ਮਾਜੀ ਬਲਵਿੰਦਰ ਸਿੰਘ ਬੱਲੀ ਆਪਣਾ ਜੀ ਚੇਅਰਸਮੈਨ ਮੈਨੇਜਡ ਬਾਏ ਰਿੰਪਲ ਗਰੁੱਪ ਗਰੁੱਪ ਸਰਕਲ ਮਜੀਠਾ ਅਹੀਂ ਜੀ ਕਾਫੀ ਦਿਨ ਤੋਂ ਇੱਕ ਗੌਰਵਨਾਮ ਦਾ ਲੜਕਾ ਜੀ ਜੋ ਇਤ ਮਜੀਠੇ ਦੇ ਵਿੱਚ ਹੱਤਿਆ ਵਾਲਿਆਂ ਨੂੰ ਜਾਂ ਹੋਰ ਮਲ ਸਪਲਰਾਂ ਨੂੰ ਸ਼ਰਾਬ ਸਪਲਾਈ ਕਰ ਰਿਹਾ ਸੀ ਸਾਨੂੰ ਕਾਫੀ ਦਿਨ ਤੋਂ ਉਹਦੀ ਮੁਖਬਰੀ ਸੀ ਤੇ ਅੱਜ ਵੀ ਸਾਨੂੰ ਉਹਦੀ ਕੋਈ ਮੁਖਬਰੀ ਹੀ ਪਈ ਉਹ ਮਜੀਠੇ ਵਿੱਚ ਕਿਸੇ ਨੂੰ ਸ਼ਰਾਬ ਦੀ ਸਪਲਾਈ ਦੇਣ ਆ ਰਿਹਾ ਵਾ ਤੇ ਅਸੀਂ ਫਿਰ ਰਿਲੇਟਡ ਲਾਗੇ ਥਾਣਾ ਜੀ ਸਾਡੇ ਮਜੀਠਾ ਜੀ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਆਪਣੇ ਐਕਸਾਈਜ਼ ਟੀਮ ਨਾਲ ਸੰਪਰਕ ਕੀਤਾ ਆਪਣੇ ਇੰਸਪੈਕਟਰ ਧਰਮਿੰਦਰ ਸ਼ਰਮਾ ਜੀ ਨਾਲ ਸੰਪਰਕ ਕਰਕੇ ਤੇ ਸਵੇਰੇ ਉਹਦਾ ਟਰੈਪ ਲਾਇਆ ਜੀ ਨਾਲ ਥਾਣਾ ਮਜੀਠਾ ਦੀ ਪੁਲਿਸ ਨੇ ਤੇ ਨਾਲ ਐਕਸਾਈਜ਼ ਵਿਭਾਗ ਦੀ ਟੀਮ ਨੇ ਤੇ ਉਹਨੂੰ ਅਸੀਂ ਜੀ ਅੱਜ 8 ਪੇਟੀਆਂ ਸਮੇਤ ਮਲਬੀ ਫੜ ਲਿਆ ਜੀ ਇਹ ਲੱਗਦਾ ਕਿ ਮਜੀਠੇ ਹਲਕੇ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਕਾਰੋਬਾਰੀ ਹਾਂਜੀ ਹਾਂਜੀ ਕਾਫੀ ਜਾਣੇ ਜੀ ਮਜੀਠੇ ਦੇ ਵਿੱਚ ਅੰਗਰੇਜ਼ੀ ਸ਼ਰਾਬ ਦਾ ਮਤਲਬ ਕਾਰੋਬਾਰ ਨਜਾਇਜ਼ ਕਾਰੋਬਾਰ ਕਰ ਰਹੇ ਆ ਜਿਹੜੇ ਸਾਡੀ ਮਲਫੀ ਰੈਵਨਿਊ ਨੂੰ ਕਾਫੀ ਨੁਕਸਾਨ ਪਹੁੰਚਾ ਰਹੇ ਆ ਮਜੀਠੇ ਵਿੱਚ ਵੀ ਤੇ ਨਾਲ ਮਜੀਠੇ ਦੇ ਨਾਲ ਰਿਲੇਟਡ ਦੋ ਚਾਰ ਪਿੰਡ ਉੱਥੋਂ ਦੇ ਵੀ ਲੋਕ ਕਰ ਰਹੇ ਆ ਬਾਕੀ ਜਦੋਂ ਵੀ ਉਹਨਾਂ ਦੀ ਸਾਨੂੰ ਕੋਈ ਮੁਖਬਰੀ ਆਊਗੀ ਅਸੀਂ ਰਿਲੇਟਡ ਥਾਣੇ ਦੇ ਨਾਲ ਰਲ ਕੇ ਤੇ ਉਹਨਾਂ ਨੂੰ ਵੀ ਜ਼ਰੂਰ ਛੇਤੀ ਤੋਂ ਛੇਤੀ ਫੜਾਂਗੇ ਜੀ ਤੇਰੀ ਸਾਮਨਾ ਚ ਕੋਈ ਗ੍ਰਿਫਤਾਰੀ ਹਾਂਜੀ ਇਸ ਮਾਮਲੇ ਦੇ ਵਿੱਚ ਹਾਂਜੀ ਇੱਕ ਗ੍ਰਿਫਤਾਰ ਹੋਜੀ ਜਿਹੜਾ ਜਿਹਦੀ ਸਾਨੂੰ ਮੁਖਬਰੀ ਸੀ ਗੌਰਵ ਨਾਮ ਦਾ ਲੜਕਾ ਉਹਨੂੰ ਆਪਾਂ ਜੀ ਸਾਡੀ ਥਾਣੇ ਦੀ ਟੀਮ ਨੇ ਤੇ ਦੂਜਾ ਜੀ ਸਾਈਜ਼ ਵਿਭਾਗ ਦੀ ਟੀਮ ਨੇ ਉਹਨੂੰ ਫੜ ਕੇ ਤੇ ਗ੍ਰਿਫਤਾਰ ਕੀਤਾ ਵਿੱਚ ਜੀ ਸਾਹਿਬ ਨਾਲ ਤੁਸੀਂ ਕੰਮ ਕਰਦੇ ਹੋ ਤੁਹਾਨੂੰ ਕਦੀ ਨਾ ਤਰੀਕੇ ਦਾ ਪੋਲਿਟਿਕਲ ਪ੍ਰੈਸ਼ਰ ਪੈਂਦਾ ਨਹੀਂ ਨਹੀਂ ਜੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਸਰਕਾਰ ਵੱਲੋਂ ਜੋ ਨਸ਼ਾ ਵਿਰੋਧ ਚੱਲ ਰਿਹਾ ਹੈ ਦੇ ਵਿੱਚ ਕੋਈ ਵੀ ਪ੍ਰੈਕਟੀਕਲ ਪ੍ਰੈਸ਼ਰ ਨਹੀਂ ਹੈਗਾ ਜੀ ਸਾਡੇ ਉੱਤੇ ਕੋਈ ਗੱਲ ਨਹੀਂ ਉਹ ਕਹਿੰਦੇ ਤੁਸੀਂ ਆਪਣਾ ਕੰਮ ਕਰੋ ਜੀ ਕੋਈ ਗੱਲ ਕਿੰਨੇ ਦਿਨ ਤੋਂ ਕਾਫੀ ਦੇਰ ਤੋਂ ਕੰਮ ਕਰ ਰਿਹਾ ਜੀ ਇਹ ਕਾਫੀ ਦੇਰ ਤੋਂ ਕਰ ਰਿਹਾ ਜੀ ਕੰਮ ਤੇ ਪਰ ਇਹਦੇ ਵਿੱਚ ਸਾਨੂੰ ਅੱਜ ਮਤਲਬ ਸਫਲਤਾ ਜਾਂ ਹਾਸਲ ਹੋਈ ਹੈ ਕੀ ਲੱਗਦਾ ਜੀ ਹਲਕੇ ਜਿਹੀ ਦੂਜੀ ਦੇਸੀ ਗੱਲ ਨੂੰ ਦੇਖੀ ਪਈ ਹੈ हां जी हां जी देसी ਤੇ ਜੀ ਤੁਹਾਨੂੰ ਪਤਾ ਹੀ ਆ ਥੋੜੀ ਦੇਰ ਪਹਿਲਾਂ ਇੱਥੇ ਜੋ ਵੀ ਐਕਸੀਡੈਂਟ ਹੋਇਆ ਵਾ ਮਤਲਬ ਕਾਫੀ ਮੋਤਾ ਹੋਇਆ ਸੀ ਤੇ ਉਹ ਹੁਣ ਪਹਿਲਾਂ ਤਾਂ ਕਾਫੀ ਦੇਰ ਜਿਹੜੀ ਦੇਸੀ ਦਾਰੂ ਬੰਦ ਰਹੀ ਜੀ ਹੁਣ ਹੌਲੀ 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 ਫੇਰ ਲੋਕ ਮਤਲਬ ਫਿਰ ਉਹਦੇ ਨਾਲ ਨਾਲ ਵਜਾਣ ਕਰ ਰਹੇ ਫੇਰ ਵੇਚਣਾ ਸ਼ੁਰੂ ਕਰ ਰਹੇ ਆ ਪਰ ਫੇਰ ਵੀ ਅਸੀਂ ਆਪਣੀ ਐਕਸਾਈਪਾ ਦੀ ਟੀਮ ਨਾਲ ਰਿਲੇਟਡ ਥਾਣਿਆਂ ਨਾਲ ਟਰਾਲ ਕੇ ਉਹਨਾਂ ਤੇ ਰੇਡ ਕਰ ਰਹੇ ਆ ਤੇ ਉਹਨਾਂ ਨੂੰ ਫੜ ਰਹੇ ਆ ਜੀ ਜਿਹੜੀਆਂ ਰੇਡਾਂ ਆ ਐਕਸਾਈਪਾ ਅੱਗੇ ਤੱਕ ਜਾਰੀ ਰਹਿ ਗਈਆਂ ਬਿਲਕੁਲ ਜੀ ਜਾਰੀ ਰਹੀਆਂ ਵੀ ਆ ਤੇ ਜਾਰੀ ਰਹਿਣਗੀਆਂ ਜੀ ਅੱਗੋਂ ਵੀ ਤੇ ਜੀ ਮੈਂ ਮਿਤਨਾ ਜੀ ਐਸਐਮ ਜਰ ਸਿੰਘ ਥਾਣਾ ਮੀਟਾ ਤਾਂ ਨਾ ਤਾਂ ਜੀ ਅੱਜ ਮੈਂ ਥਾਣੇ ਹਾਜ਼ਰ ਸੀਗਾ ਤੇ ਅਫਸਰ ਇੰਸਪੈਕਟਰ ਸ਼ਿਲਪਾ ਮਨ ਤਨਵਿੰਦਰ ਪਾਸ ਸ਼ਰਮਾ ਜੀ ਸੁਨੀਰਪਾ ਕੁਛ ਪਾਰਟੀ ਆਪਣੇ ਸਟਾਫ ਦੇ ਥਾਣੇ ਹਾਜ਼ਰ ਆਏ ਇਹਨਾਂ ਇੱਕ ਗੱਡੀ ਦਿੱਲੀ ਨੰਬਰ ਆ ਗੱਡੀ ਦਾ ਨੰਬਰ DL 7CF 832 ਇਹਦੇ ਵਿੱਚੋਂ ਉਹਨਾਂ ਨੇ 6 ਪੇਟੀਆਂ ਆਰਸੀ ਦੀ ਰਿਕਵਰ ਕੀਤੀਆਂ ਤੇ 2 ਪੇਟੀਆਂ ਸ਼ਟਲਿੰਗ B7 8 ਪੀਡੈਂਟ ਟੋ ਡਰਾਈਵਰ ਕਰਕੇ ਦਿੱਤੀ ਹੈ ਨੇ ਸਰ ਦੇਸੀ ਜਰਾਬ ਦੀ ਕੀ ਬਰਾਮਤ ਹੋਈ ਹੈ ਨਹੀਂ ਕੋਈ ਕੋਈ ਚੀਜ਼ ਬਰਾਮਤ ਨਹੀਂ ਗੱਡੀ ਹੈ ਗੱਡੀ ਦਾ ਜੱਸੀ ਇਹ ਦੋਸ਼ੀ ਹੈਗਾ ਜੀ ਗੌਰਵ ਚੋਹਾਨ ਪੁੱਤਰ ਦਲਜੀਤ ਸਿੰਘ ਵਾਸੀ ਵਾਰਡ ਨੰਬਰ 4 ਖਾਸਾਪੱਤੀ ਮੈਂ ਅੱਗੇ ਅਜੇ ਪੁੱਛਗਿਛ ਕਰਾਂਗੇ ਆਪਾਂ ਇਹਨਾਂ ਦਾ ਨਾਮ ਤਾਂ ਪਹਿਲਾਂ ਪੁਲਿਫਾਈ ਲੱਗੀ ਤਾਂ ਨਹੀਂ ਉਹ ਦੇਖ ਹੀ ਨਹੀਂ ਆ ਜੀ ਅਜੇ ਤੇ ਆਈ ਹੈ ਜੀ ਚਾਰਜ ਕਰਨ ਦੇ ਆਪਾਂ ਤਾਂ ਬਾਕੀ ਇਹ ਇਸ ਵਾਂਝੇ ਮਕੰਮਲ ਨੰਬਰ 113 ਅੰਦਰਜ ਕੀਤਾ ਜਾ ਰਿਹਾ ਜੀ